ਇਹ ਹੁੰਦੇ ਆ ਅਸਲ ਹੀਰੋ। ਐਵੇਂ ਲੋਕ ਗਾਉਣ ਵਾਲਿਆਂ ਨਾਲ ਫੋਟੋਆਂ ਕਰਾਉਂਦੇ ਰਹਿੰਦੇ ਆ ਯਾਰ, ਐਕਟਰਾਂ ਨਾਲ ਫੋਟੋਆਂ ਕਰਾਉਂਦੇ। ਇਹ ਅਸਲ ਹੀਰੋ ਆ, ਅਸਲ ਜ਼ਿੰਦਗੀ ਦੇ ਅਸਲ ਹੀਰੋ ਮਿੰਟੂ ਬਾਈ। ਬਹੁਤ ਵਧੀਆ ਸਾਰਿਆਂ ਨੂੰ ਪਲੀਜ਼। ਵਾਹ ਵਾਹ, ਮੈਨੂੰ ਹੁਣੇ ਹੁਣੇ ਪਤਾ ਲੱਗਿਆ ਸਾਡੇ ਲੁਧਿਆਣੇ ਜ਼ਿਲ੍ਹੇ ਦੀ ਇੱਕ ਬਹੁਤ ਵੱਡੀ ਸੰਸਥਾ ਹੈ ਮਨੁੱਖਤਾ ਦੀ ਸੇਵਾ ਸੁਸਾਇਟੀ। ਬਹੁਤ ਵੱਡਾ ਉਪਰਾਲਾ, ਬਹੁਤ ਵੱਡੀ ਸੇਵਾ ਮਿੰਟੂ ਬਾਈ ਜੀ। ਉਹ ਅੱਜ ਖੁਸ਼ੀ ਦੇ ਮੌਕੇ ਤੇ ਜੋੜੀ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਆ, ਬਹੁਤ ਚੰਗਾ ਲੱਗਿਆ। ਇੱਧਰ ਹੀ ਆ ਜਾਓ ਸਟੇਜ ਤੇ ਇੱਕ ਵਾਰੀ ਮਿੰਟੂ ਜੀ, ਬਾਪੂ ਜੀ ਨੂੰ ਵੀ ਲਾਓ ਨਾਲ। ਵਾਹ ਵਾਹ, ਆਓ ਬਾਪੂ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕਿਆ ਬਾਤ, ਬਹੁਤ ਨਿੱਘਾ ਸਵਾਗਤ। ਇੱਕ ਵਾਰੀ ਜ਼ੋਰਦਾਰ ਤਾੜੀਆਂ ਬਈ। ਇਹ ਹੁੰਦੇ ਆ ਅਸਲ ਹੀਰੋ। ਐਵੇਂ ਲੋਕ ਗਾਉਣ ਵਾਲਿਆਂ ਨਾਲ ਫੋਟੋਆਂ ਕਰਾਉਂਦੇ ਰਹਿੰਦੇ ਆ ਯਾਰ, ਐਕਟਰਾਂ ਨਾਲ ਫੋਟੋਆਂ ਕਰਾਉਂਦੇ। ਇਹ ਅਸਲ ਹੀਰੋ ਆ, ਅਸਲ ਜ਼ਿੰਦਗੀ ਦੇ ਅਸਲ ਹੀਰੋ ਮਿੰਟੂ ਬਾਈ। ਬਹੁਤ ਵੱਡੀ ਇਹਨਾਂ ਦੀ ਸੇਵਾ ਹੈ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਪਿੰਡਾਂ ਦੇ ਵਿੱਚ ਨਾ ਜਿਹੜੇ ਬਾਪੂ ਹੋਣੀ ਐ, ਜਿਹੜੇ ਮਾੜੇ ਮੋਟੇ ਕੋਈ ਮੁੰਡੇ ਖੁੰਡੇ ਘਰੇ ਤੰਗ ਤੁੰਗ ਕਰਦੇ ਆ, ਉਹ ਬੜ੍ਹਕਾਂ ਮਾਰਨ ਲੱਗ ਕੇ ਕਹਿੰਦੇ ਗੱਲ ਹੀ ਕੋਈ ਨਹੀਂ, ਮਿੰਟੂ ਹੈਗਾ, ਤੂੰ ਆਪਦਾ ਕੰਮ ਕਰ, ਅਸੀਂ ਆਪਦਾ ਕਰਾਂਗੇ। ਇਹ ਬਹੁਤ ਵੱਡੀ ਸੇਵਾ। ਬੋਲ ਦਿਓ, ਆਸ਼ੀਰਵਾਦ ਦੇ ਦਿਓ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਰਿਵਾਰ ਨੂੰ ਜਿੱਥੇ ਮੁਬਾਰਕਬਾਦ ਦਿੰਦੇ ਆ, ਉੱਥੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਆ ਵੀ ਗੁਰੂ ਮਹਾਰਾਜ ਜੋੜੀ ਤੇ ਮਿਹਰ ਭਰੇ ਹੱਥ ਰੱਖਣ, ਪਰਿਵਾਰ ਨੂੰ ਇਸੇ ਤਰ੍ਹਾਂ ਇੱਕ ਚੰਗਾ, ਇੱਕ ਸੁਚੱਜਾ ਆਪਣਾ ਜਿਹੜਾ ਜੀਵਨ ਆ ਉਹ ਬਤੀਤ ਕਰਨ ਦਾ ਬਲ ਬਖਸ਼ਣ ਸੱਚੇ ਪਾਤਸ਼ਾਹ। ਬਹੁਤ ਬਹੁਤ ਧੰਨਵਾਦ ਜਵੰਦੇ ਵੀਰ ਦਾ, ਵੀਰੇ ਨੇ ਮਾਣ ਕੀਤਾ ਸੱਦ ਕੇ ਇੱਥੇ। ਸੱਚੇ ਪਾਤਸ਼ਾਹ ਕਿਰਪਾ ਕਰੇ, ਇਹਨਾਂ ਭਰਾਵਾਂ ਨੂੰ ਤੰਦਰੁਸਤੀਆਂ ਬਖਸ਼ੇ, ਕਿਉਂਕਿ ਇਹ ਉਹ ਸਿੰਗਰ ਨੇ ਜਿਹੜੇ ਸਾਡੇ ਲੋਕ ਗਾਇਕ ਨੇ। ਸੱਚੇ ਪਾਤਸ਼ਾਹ ਵੀਰੇ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਮੇਰੇ ਭਰਾ ਨੂੰ। ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ। ਵਾਹ ਜੀ ਵਾਹ। ਬਹੁਤ ਵੀਡੀਓ ਮੈਂ ਤੁਹਾਡੀਆਂ ਦੇਖਦਾ ਹੁੰਦਾ, ਬੜੀਆਂ ਜਜ਼ਬਾਤੀ ਹੁੰਦੀਆਂ ਨੇ, ਤੇ ਜਦੋਂ ਦੇਖੀ ਦੀਆਂ ਨਾ ਕਈ ਵਾਰੀ ਅੱਖਾਂ 'ਚੋਂ ਪਾਣੀ ਨਿਕਲ ਆਉਂਦਾ। ਤੇ ਮੈਂ ਕਹਿੰਦਾ ਹੁੰਦਾ ਵੀ ਇਹ ਸਾਡੇ ਮਨਾਂ ਦੇ ਵਲਵਲੇ ਹੁੰਦੇ ਆ, ਜਜ਼ਬਾਤ ਹੁੰਦੇ ਆ। ਜਿਨ੍ਹਾਂ ਦੇ ਜਜ਼ਬਾਤ ਜਿਉਂਦੇ ਆ, ਉਹ ਬੰਦੇ ਜਿਉਂਦੇ ਆ। ਬਸ ਇੰਨਾ ਹੀ ਹੈ। ਤੋ ਆਪਦੇ ਅੰਦਰ ਉਹ ਭਾਵਨਾ ਨੂੰ ਜਗਾ ਕੇ ਰੱਖਣਾ, ਸੇਵਾ ਭਾਵਨਾ ਉੱਥੇ ਨਿਕਲਦੀ ਹੈ। ਬਹੁਤ ਚੰਗਾ ਲੱਗਿਆ। ਜੀ ਆਇਆਂ ਨੂੰ, ਜੀ ਆਇਆਂ ਨੂੰ।